ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ general knowledge ਤੇ general knowledge 'ਚ ਵਿਸ਼ਾ ਹੈ ਜੀ ਪੰਜਾਬ ਨਾਲ ਸੰਬੰਧਿਤ PTET, Punjab Police, Cooperative Bank, Master Cadre ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਜਾਂ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੀ। ਪੰਜਾਬ ਦਾ ਜ਼ਿਆਦਾਤਰ ਧਰਾਤਲ ਕੀ ਹੈ? ਜ਼ਿਆਦਾਤਰ ਜ਼ਮੀਨ, ਜ਼ਿਆਦਾਤਰ ਧਰਤੀ ਕਿਹੋ ਜਿਹੀ ਹੈ ਜੀ? ਮੈਦਾਨੀ। ਤੇ ਪੰਜਾਬ ਦੀ ਦਫ਼ਤਰੀ ਭਾਸ਼ਾ ਕਿਹੜੀ ਹੈ? ਪੰਜਾਬੀ। ਪੰਜਾਬ ਦਾ ਸਭ ਤੋਂ ਮਸ਼ਹੂਰ ਸ਼ਹਿਰ ਕੀ ਹੈ? ਅੰਮ੍ਰਿਤਸਰ। ਦਫ਼ਤਰੀ ਭਾਸ਼ਾ, ਰਾਜ ਭਾਸ਼ਾ, ਮਿਆਰੀ ਭਾਸ਼ਾ, ਟਕਸਾਲੀ ਭਾਸ਼ਾ ਪੰਜਾਬੀ ਹੈ। ਪੰਜਾਬੀ ਦੀ ਇੱਕ ਉਪਭਾਸ਼ਾ ਹੈ ਮਾਝੀ, ਜੋ ਸਾਡੀ ਰਾਜ ਭਾਸ਼ਾ ਹੈ। ਪੰਜਾਬ ਦਾ ਖੇਤਰਫਲ ਪੱਖੋਂ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ ਜੀ? ਫਿਰੋਜ਼ਪੁਰ। ਤੇ ਪੰਜਾਬ ਦਾ ਖੇਤਰਫਲ ਪੱਖੋਂ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਸ਼੍ਰੀ ਫਤਿਹਗੜ੍ਹ ਸਾਹਿਬ। ਖੇਤਰਫਲ ਪੱਖੋਂ ਵੱਡਾ ਜ਼ਿਲ੍ਹਾ ਫਿਰੋਜ਼ਪੁਰ, ਸਭ ਤੋਂ ਛੋਟਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਇਹ ਪ੍ਰਸ਼ਨ ਬੜੀ ਵਾਰੀ ਪੁੱਛੇ ਜਾਂਦੇ ਨੇ ਜੀ। ਪੰਜਾਬ ਦਾ ਸਭ ਤੋਂ ਵੱਧ ਆਬਾਦੀ ਵਾਲਾ ਜ਼ਿਲ੍ਹਾ ਕਿਹੜਾ ਹੈ ਜੀ? ਲੁਧਿਆਣਾ। ਤੇ ਪੰਜਾਬ ਦਾ ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਕਿਹੜਾ ਹੈ ਜੀ? ਬਰਨਾਲਾ। ਸਭ ਤੋਂ ਵੱਧ ਆਬਾਦੀ ਲੁਧਿਆਣਾ, ਸਭ ਤੋਂ ਘੱਟ ਆਬਾਦੀ ਬਰਨਾਲਾ। ਪ੍ਰਸ਼ਨ ਜਿਹੜੇ ਨੇ ਇਹ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ। ਹੁਣ ਪੰਜਾਬ ਦਾ ਕਪੂਰਥਲਾ ਜ਼ਿਲ੍ਹਾ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ। ਉਹ ਭਾਗ ਕਿਹੜੇ-ਕਿਹੜੇ ਨੇ? ਸੁਲਤਾਨਪੁਰ ਲੋਧੀ ਤੇ ਫਗਵਾੜਾ ਤਹਿਸੀਲ। ਇੰਪੋਰਟੈਂਟ ਕੁਐਸਚਨ ਹੈ ਜੀ। ਕਪੂਰਥਲਾ ਜ਼ਿਲ੍ਹਾ ਹੀ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ, ਸੁਲਤਾਨਪੁਰ ਲੋਧੀ ਤੇ ਫਗਵਾੜਾ ਤਹਿਸੀਲ, ਸਿਰਫ ਕਪੂਰਥਲਾ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੀ ਸਥਾਪਨਾ ਕਦੋਂ ਹੋਈ? 1969 ਈਸਵੀ ਵਿੱਚ। ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਕਦੋਂ ਹੋਈ? 1960 ਈਸਵੀ ਵਿੱਚ। ਦੋਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਨੇ, ਸੰਨ ਤੁਸੀਂ ਯਾਦ ਰੱਖਣੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ 1969 ਤੇ ਪੰਜਾਬੀ ਯੂਨੀਵਰਸਿਟੀ 1960। ਪੰਜਾਬ ਦੇ ਪਟਿਆਲਾ ਸ਼ਹਿਰ ਨੂੰ ਕੀ ਕਿਹਾ ਜਾਂਦਾ ਹੈ ਜੀ? ਬਾਗਾਂ ਦਾ ਸ਼ਹਿਰ। ਤੇ ਪੰਜਾਬ ਵਿੱਚ ਲਾ ਯੂਨੀਵਰਸਿਟੀ ਕਿੱਥੇ ਹੈ? ਸਿੱਧੂਵਾਲ, ਪਟਿਆਲਾ।
ਬਾਗਾਂ ਦਾ ਸ਼ਹਿਰ ਪਟਿਆਲੇ ਨੂੰ ਕਿਹਾ ਜਾਂਦਾ ਹੈ ਜੀ। ਪੰਜਾਬੀ ਯੂਨੀਵਰਸਿਟੀ ਵੀ ਪਟਿਆਲੇ 'ਚ ਹੈ ਔਰ ਲਾ ਯੂਨੀਵਰਸਿਟੀ ਵੀ। ਪੰਜਾਬ ਦੀ ਸੈਂਟਰਲ ਯੂਨੀਵਰਸਿਟੀ ਕਿੱਥੇ ਹੈ? ਬਠਿੰਡਾ ਵਿਖੇ। ਤੇ ਖੇਤੀਬਾੜੀ ਯੂਨੀਵਰਸਿਟੀ ਕਿੱਥੇ ਹੈ ਜੀ? ਲੁਧਿਆਣਾ ਵਿਖੇ। ਯੂਨੀਵਰਸਿਟੀਆਂ ਨਾਲ ਸੰਬੰਧਿਤ ਇੱਕ ਪ੍ਰਸ਼ਨ ਹਰ ਪ੍ਰੀਖਿਆ ਵਿੱਚ ਜ਼ਰੂਰ ਪੁੱਛਿਆ ਜਾਂਦਾ ਹੈ। ਯੂਨੀਵਰਸਿਟੀਆਂ ਦੇ ਸਥਾਨ ਨੋਟ ਕਰੋ ਤੇ ਯਾਦ ਰੱਖੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਕਿੱਥੇ ਹੈ? ਸ਼੍ਰੀ ਫਤਿਹਗੜ੍ਹ ਸਾਹਿਬ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਕਿੱਥੇ ਹੈ? ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਹੈ? ਖੰਨਾ। ਤੇ ਪੰਜਾਬ ਦਾ ਪਹਿਲਾ ਨਾਂ ਕੀ ਸੀ? ਸਪਤ ਸਿੰਧੂ। ਸੱਤ ਨਦੀਆਂ ਵਹਿੰਦੀਆਂ ਸਨ ਇੱਥੇ। ਤੇ ਪੰਜਾਬ ਵਿੱਚ 13 ਲੋਕ ਸਭਾ ਹਲਕੇ ਹਨ। ਬੜਾ ਇੰਪੋਰਟੈਂਟ ਕੁਐਸਚਨ ਨੇ, ਬੜੀ ਵਾਰੀ ਪੁੱਛਿਆ ਜਾਂਦਾ ਹੈ ਕਿ ਪੰਜਾਬ 'ਚ ਲੋਕ ਸਭਾ ਹਲਕੇ ਕਿੰਨੇ ਨੇ? 13। ਪੀਟੈਟ, ਪੰਜਾਬ ਪੁਲਿਸ ਤੇ ਕਲਰਕਾਂ ਦੇ ਪੇਪਰ 'ਚ ਕਈ ਵਾਰ ਇਹ ਪ੍ਰਸ਼ਨ ਪੁੱਛਿਆ ਗਿਆ ਹੈ। ਪੰਜਾਬ ਵਿੱਚ ਵਿਧਾਨ ਸਭਾ ਹਲਕੇ ਕਿੰਨੇ ਨੇ? 117। ਤੇ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਦੋਂ ਮਿਲਾਇਆ ਗਿਆ? 1849 ਈਸਵੀ ਨੂੰ ਮਿਲਾਇਆ ਗਿਆ ਸੀ। ਸੌਰੀ, ਮਨਾਇਆ ਗਿਆ ਲਿਖਿਆ ਗਿਆ, ਮਿਲਾਇਆ ਗਿਆ ਸੀ। ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਕਿਸ ਨੇ ਮਿਲਾਇਆ? ਲਾਰਡ ਡਲਹੌਜੀ ਨੇ 1849 ਈਸਵੀ ਵਿੱਚ। ਤੇ ਪੰਜਾਬੀ ਸੂਬਾ ਕਦੋਂ ਬਣਿਆ ਜੀ? 1 ਨਵੰਬਰ 1966 ਈਸਵੀ ਨੂੰ ਪੰਜਾਬੀ ਸੂਬਾ ਬਣਿਆ। ਹਰਿਆਣਾ, ਹਿਮਾਚਲ ਇਸ ਤੋਂ ਅਲੱਗ ਹੋ ਗਏ ਸਨ। ਬੰਦਾ ਸਿੰਘ ਬਹਾਦਰ ਦੀ ਯਾਦਗਾਰ ਚੱਪੜ ਚਿੜੀ ਵਿਖੇ ਬਣਾਈ ਗਈ ਹੈ। ਬੰਦਾ ਬਹਾਦਰ ਨਾਲ ਸੰਬੰਧਿਤ ਵੀਡੀਓ ਇੱਕ ਅਲੱਗ ਮੇਰੇ ਚੈਨਲ ਤੇ ਹੈ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਪੰਜਾਬ ਤੇ ਪੈਪਸੂ ਦਾ ਮੇਲ ਕਦੋਂ ਹੋਇਆ? 1956 ਈਸਵੀ ਵਿੱਚ। ਤੇ ਪੰਜਾਬ ਸਰਕਾਰ ਨੇ ਪ੍ਰਾਇਮਰੀ ਸਿੱਖਿਆ ਐਕਟ ਕਦੋਂ ਪਾਸ ਕੀਤਾ? 1960 ਈਸਵੀ ਵਿੱਚ। ਪ੍ਰਾਇਮਰੀ ਸਿੱਖਿਆ ਐਕਟ ਕਦੋਂ ਪਾਸ ਹੋਇਆ? 1960 ਈਸਵੀ ਵਿੱਚ। ਇੰਪੋਰਟੈਂਟ ਕੁਐਸਚਨ ਨੇ ਦੋਨੇ।
ਪੰਜਾਬ ਦਾ ਰੇਲ ਮਾਰਗਾਂ ਦਾ ਸਭ ਤੋਂ ਵੱਡਾ ਜੰਕਸ਼ਨ ਕਿੱਥੇ ਹੈ? ਬਠਿੰਡਾ। ਬਠਿੰਡਾ ਜੰਕਸ਼ਨ ਸਭ ਤੋਂ ਵੱਡਾ ਜੰਕਸ਼ਨ ਹੈ। ਤੇ ਪੰਜਾਬ ਵਿੱਚ ਪੰਚਾਇਤੀ ਰਾਜ ਐਕਟ 1994 ਈਸਵੀ ਵਿੱਚ ਲਾਗੂ ਹੋਇਆ। ਬੜਾ ਹੀ ਇੰਪੋਰਟੈਂਟ ਕੁਐਸਚਨ ਨੇ, ਪੰਚਾਇਤੀ ਰਾਜ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਨੇ। ਤੇ ਮੋਹਾਲੀ ਸ਼ਹਿਰ ਦਾ ਹੁਣ ਨਾਂ ਕੀ ਹੈ? ਅਜੀਤਗੜ੍ਹ। ਪੰਚਾਇਤੀ ਰਾਜ ਐਕਟ 1994 ਇੰਪੋਰਟੈਂਟ ਕੁਐਸਚਨ ਹੈ, ਟੈਟ ਵਿੱਚ, ਮਾਸਟਰ ਕੈਡਰ ਵਿੱਚ ਇਹ ਪ੍ਰਸ਼ਨ ਬੜੀ ਵਾਰੀ ਪੁੱਛਿਆ ਗਿਆ ਹੈ। ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਹੈ ਜੀ? ਕਪੂਰਥਲਾ। ਤੇ ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਹੈ? ਖੇਤੀਬਾੜੀ। ਖੇਤੀਬਾੜੀ ਮੁੱਖ ਕਿੱਤਾ ਹੈ। ਇਸ ਤੋਂ ਬਾਅਦ ਡੇਅਰੀ ਫਾਰਮਿੰਗ ਤੇ ਹੋਰ ਕਈ ਤਰ੍ਹਾਂ ਦੇ ਕਿੱਤੇ ਜਿਹੜੇ ਨੇ ਕਿਸਾਨ ਸਹਾਇਕ ਕਿੱਤੇ ਦੇ ਵਜੋਂ ਕਰਦੇ ਨੇ। ਮੁੱਖ ਕਿੱਤਾ ਸਾਡਾ ਖੇਤੀਬਾੜੀ ਹੈ। ਪੰਜਾਬ ਵਿੱਚ ਰੇਲ ਗੱਡੀਆਂ ਦੇ ਡੱਬੇ ਬਣਾਉਣ ਦੀ ਰੇਲ ਕੋਚ ਫੈਕਟਰੀ ਕਿੱਥੇ ਹੈ ਜੀ? ਕਪੂਰਥਲਾ। ਤੇ ਪੰਜਾਬ ਦੀ ਸਭ ਤੋਂ ਪ੍ਰਸਿੱਧ ਖੇਡ ਕਿਹੜੀ ਹੈ? ਕਬੱਡੀ। ਰੇਲ ਕੋਚ ਫੈਕਟਰੀ ਕਪੂਰਥਲਾ ਵਿਖੇ ਸਥਿਤ ਹੈ, ਜਿਹੜਾ ਜ਼ਿਲ੍ਹਾ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਸੁਲਤਾਨਪੁਰ ਲੋਧੀ ਤੇ ਫਗਵਾੜਾ 'ਚ। ਪੰਜਾਬ ਵਿੱਚ ਖੇਡਾਂ ਦਾ ਸਮਾਨ ਕਿੱਥੇ ਬਣਾਇਆ ਜਾਂਦਾ ਹੈ ਜੀ? ਜਲੰਧਰ ਵਿਖੇ। ਇੰਪੋਰਟੈਂਟ ਕੁਐਸਚਨ ਹੈ ਜੀ। ਤੇ ਪੰਜਾਬ ਦਾ ਕਰਤਾਰਪੁਰ ਸ਼ਹਿਰ ਫਰਨੀਚਰ ਦੇ ਸਮਾਨ ਲਈ ਮਸ਼ਹੂਰ ਹੈ। ਫਰਨੀਚਰ ਦਾ ਸਭ ਤੋਂ ਵਧੀਆ ਸਮਾਨ ਜਿਹੜਾ ਸਾਨੂੰ ਕਿੱਥੇ ਮਿਲਦਾ ਹੈ? ਕਰਤਾਰਪੁਰ ਵਿਖੇ ਮਿਲਦਾ ਹੈ। ਤੇ ਖੇਡਾਂ ਦਾ ਸਮਾਨ ਜਲੰਧਰ 'ਚ। ਪੰਜਾਬ ਦਾ ਲੁਧਿਆਣਾ ਸ਼ਹਿਰ ਹੋਜਰੀ ਦੇ ਸਮਾਨ ਲਈ ਮਸ਼ਹੂਰ ਹੈ। ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਰਾਜਧਾਨੀ ਲਾਹੌਰ ਸੀ। ਹੁਣ ਪੰਜਾਬ ਦੀ ਰਾਜਧਾਨੀ ਤੇ ਹਰਿਆਣੇ ਦੀ ਰਾਜਧਾਨੀ ਚੰਡੀਗੜ੍ਹ ਹੈ, ਪਹਿਲਾਂ ਲਾਹੌਰ ਸੀ। ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਇੱਕ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਸਿੱਖ ਵਿਰਸੇ ਨੂੰ ਦਰਸਾਉਂਦਾ ਕੰਪਲੈਕਸ ਕਿੱਥੇ ਬਣਾਇਆ ਗਿਆ ਹੈ? ਅਨੰਦਪੁਰ ਸਾਹਿਬ ਵਿਖੇ ਬਣਾਇਆ ਗਿਆ ਹੈ। ਤੇ ਪੰਜਾਬ ਦੇ ਫਿਰੋਜ਼ਪੁਰ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ। ਸ਼ਹੀਦਾਂ ਦੀ ਧਰਤੀ ਕਿਹੜਾ ਹੈ, ਕਿਹੜਾ ਜ਼ਿਲ੍ਹਾ ਹੈ ਜੀ? ਫਿਰੋਜ਼ਪੁਰ ਜ਼ਿਲ੍ਹਾ ਹੈ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਦਾ ਜਿਹੜਾ ਸੰਸਕਾਰ ਹੈ ਫਿਰੋਜ਼ਪੁਰ ਦੀ ਧਰਤੀ ਤੇ ਕੀਤਾ ਗਿਆ, ਹੁਸੈਨੀ ਵਾਲਾ ਬਾਰਡਰ ਤੇ। ਪੰਜਾਬ ਦੇ ਕੁੱਲ ਖੇਤਰਫਲ ਦਾ 6.12% ਭਾਗ ਜੰਗਲਾਂ ਦੇ ਅਧੀਨ ਹੈ। ਜੰਗਲ ਨੇ 6.12% ਭਾਗ ਤੇ ਪੰਜਾਬ ਦੇ। ਤੇ ਪੰਜਾਬ ਵਿੱਚ ਖੇਡਾਂ ਦੀ ਰਾਸ਼ਟਰੀ ਸੰਸਥਾ ਪਟਿਆਲਾ ਵਿਖੇ ਹੈ।
ਖੇਡਾਂ ਦੀ ਰਾਸ਼ਟਰੀ ਸੰਸਥਾ ਕਿੱਥੇ ਹੈ ਜੀ? ਪਟਿਆਲਾ ਵਿਖੇ ਹੈ। ਪੰਜਾਬੀ ਨੂੰ ਲਾਜ਼ਮੀ ਭਾਸ਼ਾ ਦਾ ਦਰਜਾ 1992 ਈਸਵੀ ਵਿੱਚ ਦਿੱਤਾ ਗਿਆ ਕਿ ਲਾਜ਼ਮੀ ਵਿਸ਼ੇ ਦੇ ਤੌਰ ਤੇ ਪੰਜਾਬੀ ਸਕੂਲਾਂ ਵਿੱਚ ਪੜ੍ਹਾਈ ਜਾਏਗੀ। 1992 ਵਿੱਚ ਇਹ ਦਰਜਾ ਦਿੱਤਾ ਗਿਆ। ਪਸ਼ੂ ਧਨ ਵਿੱਚ ਪੰਜਾਬ ਦਾ ਦੇਸ਼ ਵਿੱਚ ਕਿੰਨਵਾਂ ਸਥਾਨ ਹੈ ਜੀ? 13ਵਾਂ ਸਥਾਨ ਹੈ। ਲਾਜ਼ਮੀ ਵਿਸ਼ਾ ਪੰਜਾਬੀ 1992 ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਗਿਆ। ਪੰਜਾਬ ਦਾ ਰਾਜ ਪੰਛੀ ਕਿਹੜਾ ਹੈ ਜੀ? ਕਾਲਾ ਹਿਰਨ। ਤੇ ਪੰਜਾਬ ਦਾ ਰਾਜ ਪਸ਼ੂ ਕਾਲਾ ਹਿਰਨ, ਰਾਜ ਪੰਛੀ ਬਾਜ ਤੇ ਰਾਜ ਦਰਖਤ ਟਾਹਲੀ। ਸੌਰੀ, ਗਲਤੀ ਨਾਲ ਪਹਿਲਾਂ ਪੰਛੀ ਨਿਕਲ ਗਿਆ। ਰਾਜ ਪਸ਼ੂ ਕਾਲਾ ਹਿਰਨ, ਪੰਛੀ ਬਾਜ ਤੇ ਰਾਜ ਦਰਖਤ ਟਾਹਲੀ। ਪੰਜਾਬ ਦਾ ਪੇਂਡੂ ਅਜਾਇਬ ਘਰ ਕਿੱਥੇ ਹੈ ਜੀ? ਲੁਧਿਆਣਾ ਸ਼ਹਿਰ ਵਿਖੇ ਸਥਿਤ ਹੈ। ਪੰਜਾਬ ਦੀ ਉੱਚ ਅਦਾਲਤ ਹਾਈ ਕੋਰਟ ਕਿੱਥੇ ਹੈ ਜੀ? ਚੰਡੀਗੜ੍ਹ ਵਿਖੇ ਹੈ। ਚੰਡੀਗੜ੍ਹ ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਵੀ ਹੈ ਤੇ ਸਾਡੀ ਉੱਚ ਅਦਾਲਤ ਵੀ ਚੰਡੀਗੜ੍ਹ ਵਿਖੇ ਸਥਿਤ ਹੈ। ਇੰਪੋਰਟੈਂਟ ਕੁਐਸਚਨ ਹੈ। ਪੰਜਾਬ ਦੇ ਗੁਆਂਢੀ ਰਾਜ ਕਿਹੜੇ ਕਿਹੜੇ ਨੇ? ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਰਾਜਸਥਾਨ ਪੰਜਾਬ ਦੇ ਗੁਆਂਢੀ ਰਾਜ ਹਨ। ਤੇ ਡੈਮ ਕਿਹੜੇ ਕਿਹੜੇ ਨੇ? ਪੰਜਾਬ ਵਿੱਚ ਸਤਲੁਜ ਤੇ ਭਾਖੜਾ, ਬਿਆਸ ਤੇ ਪੌਂਗ ਡੈਮ, ਰਾਵੀ ਤੇ ਥੀਨ, ਜਿਹਨੂੰ ਰਣਜੀਤ ਸਾਗਰ ਡੈਮ ਵੀ ਕਹਿੰਦੇ ਨੇ, ਮੁੱਖ ਡੈਮ ਹਨ। ਇੰਪੋਰਟੈਂਟ ਕੁਐਸਚਨ ਨੇ ਇਹ, ਕਿੰਨੇ ਡੈਮ ਨੇ ਤੇ ਕਿਹੜੇ ਕਿਹੜੇ ਸਾਡੇ ਗੁਆਂਢੀ ਰਾਜ ਨੇ। ਪੰਜਾਬ ਦੇ ਵਿੱਚ 22 ਜ਼ਿਲ੍ਹਾ ਪਰਿਸ਼ਦ ਹਨ। ਜ਼ਿਲ੍ਹਾ ਪਰਿਸ਼ਦ ਜ਼ਿਲ੍ਹਾ ਪੱਧਰ ਤੇ ਬਣਾਏ ਜਾਂਦੇ ਹਨ। ਨੈਸਲੇ ਇੰਡੀਆ ਲਿਮਟਿਡ ਦਾ ਕਾਰਖਾਨਾ ਕਿੱਥੇ ਹੈ? ਮੋਗਾ। ਨੈਸਲੇ ਦਾ ਬਹੁਤ ਵੱਡਾ ਕਾਰਖਾਨਾ ਜਿਹੜਾ ਹੈ, ਉਹ ਮੋਗਾ ਵਿਖੇ ਲਗਾਇਆ ਗਿਆ ਹੈ। ਇੰਪੋਰਟੈਂਟ ਕੁਐਸਚਨ ਨੇ। 22 ਜ਼ਿਲ੍ਹਾ ਪਰਿਸ਼ਦ ਨੇ ਜੋ ਜ਼ਿਲ੍ਹਾ ਪੱਧਰ ਤੇ ਬਣਾਈਆਂ ਜਾਂਦੀਆਂ ਹਨ। JCT ਕੱਪੜਾ ਮਿਲ ਕਿੱਥੇ ਹੈ? ਫਗਵਾੜਾ ਵਿਖੇ। ਤੇ ਪੰਜਾਬ ਦੇ ਅਜੀਤਗੜ੍ਹ ਸ਼ਹਿਰ ਨੂੰ ਇਲੈਕਟ੍ਰੋਨਿਕ ਸਿਟੀ ਕਿਹਾ ਜਾਂਦਾ ਹੈ। ਕੁਐਸਚਨ ਆਏਗਾ ਕਿ ਪੰਜਾਬ ਦਾ ਇਲੈਕਟ੍ਰੋਨਿਕ ਸਿਟੀ ਕਿਹੜਾ ਸ਼ਹਿਰ ਹੈ ਜੀ? ਅਜੀਤਗੜ੍ਹ। ਇੰਪੋਰਟੈਂਟ ਕੁਐਸਚਨ ਹੈ।
ਪੰਜਾਬ ਦੇ ਮੰਡੀ ਗੋਬਿੰਦਗੜ੍ਹ ਸ਼ਹਿਰ ਨੂੰ ਸਟੀਲ ਸਿਟੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਮਾਨਸਾ ਜ਼ਿਲ੍ਹਾ 13 ਅਪ੍ਰੈਲ 1992 ਈਸਵੀ ਨੂੰ ਹੋਂਦ ਵਿੱਚ ਆਇਆ। ਮੰਡੀ ਗੋਬਿੰਦਗੜ੍ਹ ਨੂੰ ਸਟੀਲ ਸਿਟੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਮਾਨਸਾ ਜ਼ਿਲ੍ਹਾ ਕਦੋਂ ਹੋਂਦ ਵਿੱਚ ਆਇਆ? 13 ਅਪ੍ਰੈਲ 1992 ਈਸਵੀ ਨੂੰ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜਾਬ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਕਰਾਏ, ਜਿਹੜੇ ਕਿ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ, ਜਿਵੇਂ PTET, master cadre, Punjab Police, cooperative bank ਤੇ ਕਲਰਕਾਂ 'ਚ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਜਿਹੜੇ ਪੁੱਛੇ ਗਏ ਪ੍ਰਸ਼ਨ ਨੇ ਜਾਂ ਪੁੱਛੇ ਜਾਣ ਵਾਲੇ ਪ੍ਰਸ਼ਨ ਨੇ, ਉਹ ਮੈਂ ਤੁਹਾਨੂੰ ਕਰਵਾਏ ਨੇ, ਇੰਪੋਰਟੈਂਟ ਪ੍ਰਸ਼ਨ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ, general knowledge, current affair, Punjabi ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪ੍ਰੀਖਿਆ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਉਸ ਪੇਜ ਨੂੰ ਵੀ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।